ਦੋਸਤੋ, ਸਟੋਰੀ ਪਾਉਣ ਲੱਗਿਆ ਇੱਕ ਸ਼ਾਹੂਕਾਰ ਦੀ। ਸ਼ਾਹੂਕਾਰ ਮੰਨੀ ਤੰਨੀ ਦਾ ਤੀ ਸ਼ਹਿਰ 'ਚ। ਪਤਨੀ ਤੇ ਪਤੀ ਤੇ ਪਤਨੀ ਹੋਈ ਤੇ ਦੋਨੇ ਔਲਾਦ ਦਾ ਤੋੜਾ ਸੀ। ਬੜੇ ਪੁੰਨ ਦਾਨ ਜੱਗ ਕਰੇ, ਜਾਪ ਬੜੇ ਕਰਾਏ, ਕਿਤੋਂ ਫੌ ਨਾ ਪਿਆ। ਦੁੰਨੇ ਜੀ ਚਿੰਤਾ 'ਚ ਰਿਹਾ ਕਰਨ, ਤੋੜਾ ਪੈਸਿਆਂ ਦਾ ਕੋਈ ਨਾ, ਬਹੁਤ ਛਰੇ ਦਾ ਜਾਣੀ ਮਨ ਸ਼ਾਹੂਕਾਰਾਂ ਦੀ। ਉਹਦੇ ਪੁੰਨ ਦਾਨ ਤੇ ਖੁਸ਼ ਹੋਈ ਵੀ ਕਿਤੇ ਵਿਆਹ ਮਾਤਾ ਤੁਰੀ ਜਾਂਦੀ ਲੰਘੀ ਜਾਂਦੀ ਪੈਰ ਮਲ ਗਈ ਉੱਥੇ। ਸੋਚਿਆ ਵੀ ਇੰਨਾ ਪੁੰਨ ਦਾਨ ਇਹ ਕਰਦੇ ਨੇ ਵੀ ਇਹਨਾਂ ਨੂੰ ਦੇ ਦਈਏ, ਥੋੜ੍ਹੇ ਚਿਰ ਦੀ ਖਾਤਰ ਪੁੱਤਰ ਦੇ ਦਿੰਦੇ ਆ, ਊਂ ਤਾਂ ਇਹਨਾਂ ਦੇ ਕਰਮਾਂ 'ਚ ਹੈ ਨਹੀਂ। ਜੇ ਮੰਨ ਗਏ ਇਹ। ਰਾਜੇ ਨੂੰ ਕਹਿੰਦੀ, ਰਾਜਨ ਤੇਰੇ ਪੁੰਨ ਦਾਨ ਤੇ ਮੈਂ ਬੜੀ ਖੁਸ਼ ਹਾਂ, ਬਹੁਤ ਕਰਦਾ ਤੂੰ, ਬੜੇ ਸਾਧਾਂ ਸੰਤਾਂ ਨੂੰ ਜੱਗ ਬੜੇ ਕਰਾਏ ਨੇ, ਬੜਾ ਤੈਂ ਪੁੰਨ ਦਾਨ ਕਰਿਆ। ਪੁੱਤਰ ਤੇਰੇ ਕਰਮਾਂ 'ਚ ਹੈ ਨਹੀਂ, ਤੈਨੂੰ ਬਾਰਾਂ ਕੁ ਸਾਲ ਥਾਈਂ ਦਾ ਪੁੱਤਰ ਦੇ ਦਿੰਦੇ ਆ, ਬਾਰਾਂ ਸਾਲ ਤੋਂ ਬਾਅਦ ਗੁਜ਼ਰ ਜੂ। ਉਹ ਕਹਿੰਦਾ ਫੇਰ ਕੀ ਕਰਾਂਗੇ ਜੀ, ਉਦੋਂ ਤਾਂ ਨਾ ਹੀ ਦੇ ਤਾਂ ਚੰਗਾ। ਰਾਣੀ ਦੇ ਜਾਣੀ ਉਹ ਜਿਹੜੀ ਉਹਦੇ ਘਰ ਵਾਲੀ ਤੀ ਸ਼ਾਹੂਕਾਰਨੀ, ਉਹਦੇ ਕੰਨ ਬਲੇਲ ਪੈ ਗਈ। ਉਹ ਕਹਿੰਦੀ ਚਾਹੇ ਦੋ ਦਿਨ ਰਹੇ, ਮੈਂ ਮੁੰਡੇ ਦਾ ਮੂੰਹ ਤਾਂ ਦੇਖ ਲਾਂ ਵੀ ਮੇਰੇ ਹੋਇਆ ਸੀ। ਦੇ ਜਾ, ਤੂੰ ਤਾਂ ਬਾਰਾਂ ਸਾਲ ਥਾਈਂ ਕਹਿੰਦੀ ਆ ਵੀ ਬਾਰਾਂ ਸਾਲ ਥਾਈਂ ਰਹੂ, ਐਦੂ ਸਾਨੂੰ ਹੋਰ ਕੀ ਚਾਹੀਦਾ, ਅਸੀਂ ਪੁੱਤਰ ਦਾ ਮੂੰਹ ਤਾਂ ਦੇਖ ਲਾਂਗੇ। ਐਂ ਤਾਂ ਕਿ ਵੀ ਹੋਇਆ ਤਾਂ ਸਹੀ ਤੀ, ਚੱਲ ਬਾਰਾਂ ਸਾਲ ਦਾ ਉਹ ਕੰਮ ਮਰ ਗਿਆ, ਕੀ ਵੱਡੀ ਗੱਲ ਹੈ, ਬਾਰਾਂ ਸਾਲ ਥਾਈਂ ਤਾਂ ਖਲਿਆਵਾਂਗੇ ਅਸੀਂ ਉਹਨੂੰ, ਪਾਲਾਂ ਖੇਡਾਂਗੇ। ਬਈ ਤੇਰੇ ਮੈਂ ਹੱਥ ਬੰਨ੍ਹਦੀ ਹਾਂ ਤੇਰੇ ਮੂਹਰੇ, ਸਾਨੂੰ ਇਹ ਜ਼ਰੂਰ ਦੇ ਜਾ, ਇੰਨਾ ਕੁ ਤਾਂ ਬਾਰਾਂ ਸਾਲ ਥਾਈਂ ਹੀ ਦੇ ਜਾ। ਉਹ ਭਾਈ ਹੱਥ ਬੰਨ੍ਹਣ ਲੱਗ ਗਈ, ਉਹਨੇ ਦੇਣਾ ਹੀ ਸੀ, ਉਹ ਤਾਂ ਦੇਣ ਆਈ ਹੋਈ ਸੀ, ਖੁਸ਼ ਤੀ ਉਹਦੇ ਪੁੰਨ ਦਾਨਾਂ ਤੇ। ਫਲ ਲੱਗਦੇ ਨੇ ਦਾਨਾਂ ਨੂੰ, ਪੁੰਨ ਦਾਨ ਨੂੰ ਲੱਗਦੇ ਵੀ ਨੇ। ਜਾਂ ਆਪਾਂ ਨੂੰ ਜਾਪ ਕਰਾਏ ਵੇ ਬਹੁਤ, ਕਿਤੇ ਨਾ ਕਿਤੇ ਹਰਦਾਸ ਸੁਣਨ ਲਈ ਉਹਨੂੰ ਆਉਣਾ ਪਿਆ। ਤੇ ਬਾਰਾਂ ਗਰਭਵਤੀ ਹੋ ਗਈ ਭਾਈ ਸ਼ਾਹੂਕਾਰ ਨੇ, ਮੁੰਡਾ ਹੋ ਗਿਆ ਟਾਈਮ ਤੇ, ਮੁੰਡਾ ਬੜਾ ਸੋਹਣਾ। ਉਹਨਾਂ ਦੇ ਤੋੜੇ ਕਿਸੇ ਚੀਜ਼ ਨਹੀਂ, ਖੁਰਾਕਾਂ ਕਾਜੂ ਬਦਾਮਾਂ ਦੀਆਂ ਪੂਰੀਆਂ ਕੈੜੀਆਂ ਕੈੜੀਆਂ ਖੁਰਾਕਾਂ ਦੇ ਕੇ ਮੁੰਡਾ ਬਾਰਾਂ ਸਾਲ ਦਾ ਹੋਇਆ ਬਾਈ, ਐਂ ਲੱਗੇ ਵੀ ਅਠਾਰਾਂ ਵੀਹ ਸਾਲ ਦਾ, ਦਿਨਾਂ 'ਚ ਜਵਾਨ ਹੋ ਗਿਆ ਮੁੰਡਾ। ਜਦੋਂ ਸਾਢੇ ਕੁ ਗਿਆਰਾਂ ਸਾਲ ਦਾ ਹੋਇਆ ਮੁੰਡਾ, ਸ਼ਾਹੂਕਾਰਨੀ ਕਹਿੰਦੀ ਆਪਾਂ ਮੁੰਡੇ ਨੂੰ ਵਿਆਹ ਕਰੀਏ ਮੁੰਡੇ ਦਾ। ਉਹ ਕਹਿੰਦਾ ਤੂੰ ਕਮਲੀ ਐ, ਸਾਲ ਤਾਂ ਇਹਦਾ ਇੱਕ ਰਹਿੰਦਾ, ਲੜਕੀ ਵਿਧਵਾ ਹੋਈ ਕੀ ਕਰੂ, ਸਭ ਸਾਲ ਕਿਵੇਂ ਲੰਘੂ, ਇੰਨੇ ਸਾਲ ਕਿਵੇਂ ਕੱਟੂਗੀ ਉਹ, ਆਪਾਂ ਸ਼ਰਾਫ ਜ਼ਰੂਰ ਲੈਣਾ ਲੜਕੀ ਦਾ। ਉਹ ਕਹਿੰਦੇ ਵੀ ਮੈਂ ਤਾਂ ਨੂੰਹ ਕਿਰਾਂ ਦੇਖਣੀ ਦੇਖਣੀ ਹੈ, ਤੂੰ ਕੁਛ ਕਹੀ ਜਾ, ਕਿਰਾਂ ਤਾਂ ਮੁੰਡੇ ਨੂੰ ਵਿਆਹ ਕੇ ਦੇਖਾਂ, ਮੁੰਡਾ ਆਪਣਾ ਤਾਂ ਕਿੱਡਾ ਤਾਂ ਹੋਇਆ ਵਾ, ਜਵਾਨ ਹੋਇਆ ਵਾ। ਭਾਈ ਹਿੰਡ ਕਰਨ ਤੇ ਸ਼ਾਹੂਕਾਰ ਨੂੰ ਮੰਨਣਾ ਪਿਆ, ਮੁੰਡਾ ਵਿਆਹ ਲਿਆ।
ਮੁੰਡਾ ਵਿਆਹ ਲਿਆ, ਵੀਹ ਦਿਨ ਲੜਕੀ ਇੱਥੇ ਰਿਹਾ ਕਰੇ, ਪੰਜ ਸੱਤ ਦਿਨ ਪੇਕੀ ਲੈ ਆਇਆ ਕਰੇ। ਹੁਣ ਤਕੜੇ ਘਰੋਂ ਤੂੰ ਸੰਯੋਗ ਵੀ ਉਹਦਾ ਲਿਖਿਆ ਨਹੀਂ ਵੀ ਬਾਰਾਂ ਸਾਲ ਦੀ ਤਾਂ ਉਮਰ ਹੈ, ਵਿਆਹ ਮਾਤਾ ਸੰਯੋਗ ਵੀ ਕਿੱਥੋਂ ਲੈ ਕੇ ਨਹੀਂ, ਬਿਨਾਂ ਸੰਯੋਗ ਤੋਂ ਹੀ ਮੁੰਡਾ ਵਿਆਹ ਲਿਆ। ਵਿਆਹ ਮਾਤਾ ਨੂੰ ਮੈਨੂੰ ਪਤਾ ਇਹ ਗੱਲ ਦਾ ਵੀ ਸੰਯੋਗ ਤਾਂ ਮੈਂ ਲਿਖਿਆ ਨਹੀਂ ਵੀ ਇਹਦੀ ਉਮਰ ਥੋੜ੍ਹੀ ਆ, ਕੀ ਕਰੂ ਸੰਯੋਗ ਵਾਲੀ ਵੀ ਲਿਖ ਕੇ ਕੀ ਕਰਾਂਗੇ ਜਦੋਂ ਉਹ ਵਿਧਵਾ ਹੋਈ ਵੀ ਦਾ ਕੀ ਫਾਇਦਾ ਕਰਾਉਣ ਦਾ। ਆਪਦੀ ਮਰਜ਼ੀ ਨਾਲ ਸ਼ਾਹੂਕਾਰਨੀ ਨੇ ਜਾਂ ਮੁੰਡਾ ਵਿਆਹ ਲਿਆ, ਲੜਕੀ ਪੰਜ ਦਸ ਦਿਨ ਪੇਕੀ ਰਿਹਾ ਕਰੇ, ਮਹੀਨਾ ਵੀਹ ਦਿਨ ਚੱਲ ਮੁੰਡੇ ਕੋਲੇ ਰਿਹਾ ਕਰੇ। ਦਿਨ ਵੀ ਉਹ ਨੇੜੇ ਜਾ ਲੱਗੇ, ਲੜਕੀ ਗਈ ਵੀ ਸੀ ਉਦੋਂ, ਜਦੋਂ ਮੂਹਰੇ ਐਂ ਲੱਗਿਆ ਵੀ ਕੱਲ੍ਹ ਦਾ ਦਿਨ ਨੂੰ ਲੜਕੀ ਨੂੰ ਲਿਆਈਏ, ਮੂਹਰਲੀ ਰਾਤ ਨੂੰ ਮੁੰਡੇ ਨੂੰ ਦਿਨ ਸਾਢੇ ਬਾਰਾਂ ਸਾਲ ਪੂਰੇ ਨਾ ਬਾਰਾਂ ਸਾਲ ਪੂਰੇ ਹੋ ਜਾਣਗੇ ਬਈ ਉਹ ਰਾਤ ਦੇ ਅੱਧੀ ਰਾਤ ਨੂੰ ਖਤਮ ਹੋਣਾ ਮੁੰਡੇ ਦੀ ਦੀ ਉਮਰ ਨੇ। ਸ਼ਾਹੂਕਾਰ ਨੂੰ ਕਹਿਣ ਲੱਗੀ, ਕਹਿੰਦੀ ਜਾ ਕੇ ਨੂੰਹ ਨੂੰ ਲੈ ਕੇ ਆ। ਉਹ ਕਹਿਣ ਤੇ ਨੂੰਹ ਨੂੰ ਲੈਣ ਵਗ ਗਿਆ। ਨੂੰਹ ਨੂੰ ਲਈ ਤੁਰਿਆ ਆਉਂਦਾ, ਪੈਰ ਪੱਟਦਾ ਗਾਹਾਂ ਨੂੰ ਤੇ ਜਾਂਦਾ ਉਹਦਾ ਵਿਸਾਹ ਨੂੰ, ਜਿਉਂ-ਜਿਉਂ ਪਿੰਡ ਦੇ ਨੇੜੇ ਲੱਗਦਾ ਤੁਰਿਆ ਜਾਂਦਾ ਤੇ ਉਹਦਾ ਦਿਲ ਘਟਦਾ ਹੀ ਤੁਰਿਆ ਜਾਂਦਾ ਸ਼ਾਹੂਕਾਰ ਦਾ, ਬਈ ਟਾਈਮ ਤਾਂ ਮੁੰਡੇ ਦਾ ਇੰਨਾ ਕੁ ਰਹਿੰਦਾ, ਹੁਣ ਇਹ ਤਾਂ ਸਹੁਰੀ ਵਿਧਵਾ ਹੋਈ ਹੋਈ ਹੈ, ਕੀ ਬਣੂ ਇਹਦਾ। ਗਈ ਹੱਦ ਨੂੰ ਜਦੋਂ ਪਿੰਡ ਦੀ ਫਿਰਨੀ ਤੇ ਆ ਗਿਆ, ਉੱਥੇ ਬਹਿ ਗਿਆ, ਲੱਗ ਗਿਆ ਭੁੱਬੀ ਰੋਣ। ਲੜਕੀ ਬੜੀ ਪਰੇਸ਼ਾਨ ਹੋਈ ਵੀ ਤੁਰੇ ਆਉਂਦੇ ਨੂੰ ਮੇਰੇ ਬਾਪੂ ਜੀ ਨੂੰ ਕੀ ਹੋ ਗਿਆ, ਐਂ ਕਿਉਂ ਰੋਣ ਲੱਗ ਗਿਆ ਇਹ। ਉਹਨੂੰ ਪਤਾ ਕੋਈ ਨਾ ਬਈ ਇਹਦੀ ਬਾਰਾਂ, ਮੇਰੇ ਘਰ ਆਈ ਤਾਂ ਬਾਰਾਂ ਸਾਲ ਦੀ ਹੋਈ ਉਮਰ ਹੈ, ਇਹ ਤਾਂ ਤਾਂ ਰੋਂਦਾ। ਜਦੋਂ ਉਹ ਪੁੱਛਣ ਲੱਗੀ ਲੜਕੀ, ਕਹਿੰਦੀ ਬਾਪੂ ਜੀ ਐਂ ਤਾਂ ਦੱਸ ਦੇ ਹੋਇਆ ਕੀ ਹੈ, ਤੂੰ ਰੋਣ ਕਾਹਤੋਂ ਲੱਗ ਗਿਆ? ਆਪਾਂ ਪਿੰਡ ਤਾਂ ਆ ਗਏ, ਕੋਈ ਮੁਸੀਬਤ ਨਹੀਂ ਪਈ ਆਪਣੇ ਤੇ, ਸਹੀ ਸਲਾਮਤ ਆਪਾਂ ਆ ਗਏ ਘਰੇ ਆਉਣ ਵਾਲਿਆਂ, ਤੂੰ ਰੋਂਦਾ ਕਾਹਤੋਂ, ਐਂ ਤਾਂ ਦੱਸ ਦੇ। ਉਹ ਕਹਿੰਦਾ ਪੁੱਤ ਅਸੀਂ ਤੇਥੋਂ ਓਹਲਾ ਰੱਖੀ ਬੈਠੇ ਹਾਂ ਤਾਂ ਰੋਨਾ। ਉਹ ਕਹਿੰਦੀ ਓਹਲਾ ਕਾਹਦਾ ਰੱਖਿਆ? ਕਹਿੰਦਾ ਤੇਰੇ ਤਾਂ ਪਤੀ ਦੀ ਉਮਰ ਰਾਤ ਦੇ ਅੱਧੀ ਰਾਤ ਆਈ ਹੋਈ ਹੈ, ਉਦੋਂ ਬਾਅਦ ਵਿਧਵਾ ਹੋ ਜਾਏਗੀ ਪੁੱਤ, ਮੈਂ ਤਾਂ ਤਾਂ ਰੋਨਾ ਵੀ ਕੀ ਇਹ ਕਰ ਲਿਆ ਸੀ, ਓਹਲਾ ਰੱਖਿਆ ਤੇਥੋਂ। ਉਹ ਕਹਿੰਦੀ ਬਾਪੂ ਜੀ ਕੋਈ ਗੱਲ ਨਹੀਂ, ਫਿਰ ਤਾਂ ਕੀ ਗੱਲਾਂ ਚੋਂ ਗੱਲ ਹੈ ਇਹ, ਮੈਨੂੰ ਚੀਜ਼ਾਂ ਚਾਰ ਲਿਆ ਦੇ, ਚਾਰ ਚਾਹੀਦੀਆਂ, ਉਦੋਂ ਬਾਅਦ ਮੈਂ ਜਾਣਾ ਤੇ ਮੇਰਾ ਕੰਮ ਜਾਣੇ, ਤੁਸੀਂ ਮੌਜ ਨਾਲ ਆਪਦੇ ਕਮਰੇ ਸੌਂ ਜਿਓ, ਅੱਧੀ ਰਾਤ ਨੂੰ ਮੌਤ ਹੋਣੀ ਹੈ ਉਹਦੀ। ਕਹਿੰਦੀ ਹਾਂ ਅੱਧੀ ਰਾਤ ਨੂੰ ਹੋਣੀ ਹੈ। ਕਹਿੰਦੀ ਅਸੀਂ ਮੈਂ ਜਾਣਾ ਤੇ ਮੇਰਾ ਕੰਮ ਜਾਣੇ, ਮੈਨੂੰ ਬਾਪੂ ਜੀ ਚਾਰ ਚੀਜ਼ਾਂ ਲਿਆ ਦੇ ਜਾਣ ਸਾਰ। ਉਹ ਕਹਿੰਦਾ ਪੁੱਤ ਕਿਹੜੀਆਂ ਕਿਹੜੀਆਂ? ਚਾਰ ਦੀਆਂ ਅੱਠ ਮੰਗਾ ਲਈ ਚੀਜ਼ਾਂ, ਆਪਣੇ ਕੋਲ ਪੈਸਿਆਂ ਦਾ ਲੋੜ ਹੈ, ਜਿਹੜੀਆਂ ਮਰਜ਼ੀ ਆ ਮੰਗਾ ਲਈ, ਜਿਹੜਾ ਕੁਛ ਕਹੇਗੀ ਉਹੀ ਮੰਗਾ ਦੂੰ, ਤੂੰ ਜ਼ਬਾਨੋਂ ਬੋਲ ਕੇ ਨਾ। ਉਹ ਕਹਿੰਦੀ ਘਰੇ ਚੱਲ। ਘਰੇ ਲਿਆ। ਕਹਿੰਦੀ ਇੱਕ ਤਾਂ ਚਿਰਾਗ। ਉਹ ਕਹਿੰਦਾ ਲੈ ਚਿਰਾਗ ਹੁਣੇ ਮੰਗਾ ਦਿੰਦਾ, ਕਿਉਂ ਆਪਾਂ ਉਹ ਮੂੰਹ ਜਿਹੇ ਵਾਲਾ ਚਿਰਾਗ ਘੁਮਿਆਰਾਂ ਦੇ ਆਮ ਹੀ ਮਿਲ ਜਾਂਦੇ ਆ, ਚਮੱਖੇ ਵੀ ਮਿਲ ਜਾਂਦੇ ਆ, ਨਹੀਂ ਇੱਕ ਮੂੰਹ ਵਾਲਾ ਤਾਂ ਆਮ ਹੀ ਬਣਾਉਂਦੇ ਨੇ ਦੀਵੇ, ਗੋਲ ਵੀ ਬਣਾ ਦਿੰਦੇ ਨੇ, ਉਹ ਵੀ ਦੂਆ ਵੀ ਬਣਾ ਦਿੰਦੇ ਨੇ ਮੂੰਹ ਵਾਲਾ ਵੀ। ਚਿਰਾਗ ਬਾਪੂ ਇੱਕ ਤਾਂ, ਇੱਕ ਗੜਬੀ ਮੈਨੂੰ ਜਲਦੀ ਭਰ ਕੇ ਧਰਦੀ।
ਠੀਕ ਆ।
ਇੱਕ ਕਿਲੋ ਅਨਾਜ ਕਣਕ ਦਾ
ਠੀਕ ਹੈ।
ਇੱਕ ਬਰਤਨ 'ਚ ਉਹ ਧਰਦੇ, ਇੱਕ ਲਿਆ ਦੇ ਗਊ, ਚਾਰੇ ਚੀਜ਼ਾਂ ਲਿਆ ਦੇ, ਤੁਸੀਂ ਸੌਂ ਜਾਓ ਮੌਜ ਨਾਲ। ਲੜਕੀ ਉਹ ਐਡੀ ਸੱਤਿਆ ਮਾਨਤੀ ਤੇ ਪਾਠ ਕਰਦੀ ਸੀਗੀ, ਸ਼ਕਤੀਮਾਨ ਤੀ। ਉਹਨੇ ਚਾਰੇ ਚੀਜ਼ਾਂ ਲਿਆ ਕੇ ਜਦੋਂ ਗਾਂ ਗਵਾਂਢੀਆਂ ਤੋਂ ਖਰੀਦ ਲਈ, ਕਿਹੜਾ ਪੈਸਿਆਂ ਦਾ ਤੁਹਾਡੇ ਜਿੰਨੇ ਮੰਗੇ ਉਨੇ ਹੀ ਦੇਤੇ। ਗਾਂ ਲਿਆ ਕੇ ਖੜਾਤੀ, ਚਿਰਾਗ ਦੇਤਾ, ਗੜਵੀ ਪਾਣੀ ਦੀ ਭਰ ਕੇ ਧਰ ਲਈ ਕੋਲੇ, ਨਾਜ ਕਿਲੋ ਉਹ ਭਾਂਡੇ 'ਚ ਪਾ ਕੇ ਰੱਖ ਲਿਆ। ਆਪ ਲਾ ਕੇ ਚਿਰਾਗ ਪਾਛੇ ਤੇ ਬਹਿ ਕੇ ਉਹਨਾਂ ਨੂੰ ਕਹਿੰਦੀ ਤੁਸੀਂ ਤਾਂ ਸੌਂ ਜਾਓ ਰੋਟੀ ਟੁੱਕ ਖਾ ਕੇ, ਤੇ ਆਪ ਪਾਛੇ ਤੇ ਬਹਿ ਕੇ ਲੱਗੀ ਪਾਠ ਕਰਨ। ਪਾਠ ਕਰਦੀ ਰਹੀ। ਜਦੋਂ ਆਏ ਉਹਨੇ ਵਿਓ ਮਾਤਾ ਨੇ ਭੇਜੇ ਦੋ ਦੂਤ, ਕਹਿੰਦਾ ਵੀ ਜਾ ਕੇ ਮੁੰਡੇ ਨੂੰ ਲੈ ਆਓ। ਦੁੰਨੇ ਆਉਣ ਸਾਰ ਚਿਰਾਗ ਨੇ ਘੇਰ ਲਏ। ਚਿਰਾਗ ਕਹਿੰਦਾ ਵੀ ਕਿੱਧਰ ਨੂੰ ਚੱਲੇ ਹੋ? ਕਹਿੰਦੇ ਮੁੰਡੇ ਨੂੰ ਲੈਣ। ਕਹਿੰਦੇ ਖਬਰਦਾਰ ਜੇ ਕਹਾਂ ਗਏ ਆ, ਮੈਂ ਅਗਨੀ ਦੇਵਤਾ, ਸਾਰਾ ਕੁਝ ਫੂਕ ਦੂੰ, ਵਿੱਚੇ ਮੱਚੋਗੇ। ਸਾ ਇਹਨਾਂ ਦਾ ਵੀ ਇਹਨਾਂ ਦਾ ਘਰ ਮੱਚੂ, ਮੁੰਡਾ ਮੱਚੂ, ਤੁਸੀਂ ਵਿੱਚ ਮੱਚੋਗੇ। ਚੁੱਪ ਕਰਕੇ ਮਗਰ ਮੁੜ ਜਾਓ। ਅਗਨੀ ਦੇਵਤਾ ਮੈਂ ਨਹੀਂ ਲੰਘਣ ਦੇਣਾ, ਨਾ ਮੈਂ ਮੁੰਡੇ ਕੋਲ ਤੁਹਾਨੂੰ ਜਾਣ ਦੇਵਾਂ, ਜਾਵੋਗੇ ਫੂਕ ਦੂੰ। ਚਿਰਾਗ ਨੇ ਰੋਕ ਲਏ, ਮੁੜ ਗਏ ਵੀ ਜਾਨ ਗਵਾਉਣ ਨੂੰ ਤਾਂ ਮਗਰ ਮੁੜੇ ਹੀ ਚੰਗੇ ਆ। ਜਾ ਕੇ ਕਹਿੰਦੇ ਵੀ ਉਹ ਮਾਤਾ ਨੂੰ ਵੀ ਗੱਲ ਤਾਂ ਹੋ ਗਈ, ਸਾਨੂੰ ਤਾਂ ਅੰਦਰ ਵੜਨ ਨਹੀਂ ਦਿੱਤਾ, ਚਿਰਾਗ ਅਗਨੀ ਦੇਵਤੇ ਨੇ ਘੇਰ ਲਿਆ। ਉਹਨੇ ਫਿਰ ਚਾਰ ਭੇਜੇ। ਜਦੋਂ ਚਾਰ ਭੇਜੇ, ਉੱਥੇ ਜਲ ਦੇਵਤਾ ਮੂਹਰੇ ਆ ਗਿਆ ਚੌਥਾ, ਤੂੰ ਉਹਨਾਂ ਦੇ ਗੜ ਵਿੱਚੋਂ ਨਿਕਲਿਆ, ਮੂਹਰੇ ਦੇਵਤਾ ਬਣ ਕੇ ਖੜ ਗਿਆ। ਕਹਿੰਦਾ ਕਿੱਧਰ ਨੂੰ ਚੱਲੇ? ਕਹਿੰਦੇ ਆ ਮੁੰਡੇ ਨੂੰ ਲੈਣ ਚੱਲੇ ਆ। ਕਹਿੰਦਾ ਜਲ ਦੇਵਤਾ ਮੈਂ, ਜੇ ਧਰਤੀ 'ਚ ਪ੍ਰਵੇਸ਼ ਹੋ ਗਿਆ ਸਾਰੀ ਦੁਨੀਆ ਤੇ ਆਈ ਮਰਿਆ ਕਰੂ, ਅੱਜ ਤੋਂ ਬਾਅਦ ਜਲ ਨਹੀਂ ਕਿਸੇ ਨੂੰ ਮਿਲੂ, ਨਾ ਰੋਟੀ ਆਟਾ ਗੁੰਨਣ ਨੂੰ, ਨਾ ਵਾਸਤਾ, ਨਾ ਪੀਣ ਨੂੰ, ਨਾ ਨਹਾਉਣ ਨੂੰ। ਜਲਾਂ ਮੈਂ ਜਲ ਮੈਂ, ਜੇ ਬਰ ਕਰੋਪ ਹੋ ਗਿਆ ਚੋ ਨਹੀਂ ਚੁੱਪ ਕਰਕੇ ਮੁੜ ਜਾਓ। ਜੇ ਮੈਂ ਕਰੋਪ ਹੋ ਗਿਆ ਨਾ, ਇਹਨੂੰ ਲੈਣ ਆ ਗਏ, ਮੈਂ ਕਰੋਪ ਹਾਂ, ਸਾਰੀ ਦੁਨੀਆ ਨੂੰ ਪਾਣੀ ਤੋਂ ਬਿਨਾਂ ਮਾਰ ਦਿਓਗੇ, ਕਿੱਥੋਂ ਲਓਗੇ ਪਾਣੀ? ਮੈਂ ਨਹੀਂ ਇਹ ਮੁੰਡੇ ਨੂੰ ਜਾਣ ਦਿੰਦਾ। ਉਹ ਚਾਰੇ ਮੁੜ ਗਏ। ਜਾ ਕੇ ਉਹਨਾਂ ਨੇ ਦੱਸਿਆ ਵੀ ਮਾਈ ਗੱਲ ਤਾਂ ਆਹ ਹੋ ਗਈ, ਸਾਨੂੰ ਤਾਂ ਵੜਨ ਦੇ ਦਿੱਤਾ ਅੰਦਰ ਜਲ ਦੇਵਤੇ ਨੇ। ਉਹਨੇ ਅੱਠ ਭੇਜੇ ਫਿਰ, ਕਹਿੰਦੀ ਲੈ ਕੇ ਮੁੜਿਓ। ਅੱਠ ਮੁੜੇ, ਉਹ ਨਾਜ ਨੇ ਘੇਰ ਲਏ। ਕਹਿੰਦਾ ਮੈਂ ਅੰਨ ਦੇਵਤਾ, ਸਾਰੀ ਦੁਨੀਆ ਦਾ ਅੰਨ ਖਤ ਜਿੱਥੇ ਭੰਡਾਰ ਭਰੇ ਵੇ ਨੇ ਸਾਰੇ ਖਤਮ ਦੇ ਖਤਮ ਹੋ ਹੋ ਕਰ ਦੋਗੇ ਜੇ ਮੁੰਡੇ ਨੂੰ ਲੈ ਗਏ, ਸਾਰੇ ਖਤਮ ਹੋ ਜਾਣਗੇ। ਕਿਉਂ ਖਤਮ ਕਰਾਉਣਾ, ਦੁਨੀਆ ਨੂੰ ਮਾਰ ਦੋਗੇ ਦੋ ਇਕੱਲੇ ਪਿੱਛੇ, ਮੁੜ ਜੋ ਵਧੀਆ ਰਹੋਗੇ। ਉਹ ਅੰਨ ਦੇਵਤੇ ਨੇ ਮੋੜ। ਚੌਥੀ ਗੇਰ ਫਿਰ ਆਪ ਆਈ, ਆਪ ਆਈ। ਹੁਣ ਉਹਨੂੰ ਕੀ ਪਤਾ ਸੀ ਵੀ ਮੁੰਡਾ ਇਹ ਵਿਆਹਿਆ ਹੋਇਆ ਜਾਂ ਉਹਨੇ ਸੰਜੋਗ ਤਾਂ ਲਿਖਿਆ ਹੀ ਨਹੀਂ।
ਜਦੋਂ ਵਿਆਹ ਮਾਤਾ ਆਈ, ਆਪ ਆਉਂਦੀ ਦੇਖੀ ਉਹਨੇ, ਪਾਠ ਕਰਨੋਂ ਹਟ ਗਈ। ਪਾਠ ਕਰਦੀ ਕਰਦੀ ਐ ਛਵਾ ਧਾਨ ਹੋ ਕੇ ਬਹਿ ਗਈ, ਖੜ ਗਈ। ਜਦੋਂ ਆਈ, ਆਈ ਦੇ ਪੈਰ ਫੜ ਲਏ ਵਿਆਹ ਮਾਤਾ ਦੇ। ਵਿਆਹ ਮਾਤਾ ਦੇ ਜੋ ਪੈਰ ਫੜ ਲਏ, ਉਹ ਕਹਿੰਦੀ ਬੁੱਢ ਸੁਹਾਗਣ ਹੋ, ਬੁੱਢ ਸੁਹਾਗਣ ਹੋ, ਬੁੱਢ ਸੁਹਾਗਣ ਹੋ। ਤਿੰਨ ਗਿਰਾਂ ਕਹਿਤਾ, ਪੈਰ ਤੇ ਪੈਰ ਫੜੀ ਖੜੀ ਨੂੰ। ਉਹਨੇ ਤਿੰਨ ਗਿਰਾਂ ਕਹਿਤਾ, ਮਾਤਾ ਤੇਰਾ ਬਚਨ ਸ਼ੁਭ ਹੋਵੇ, ਮਾਤਾ ਤੇਰਾ ਬਚਨ ਸ਼ੁਭ ਹੋਵੇ, ਮਾਤਾ ਤੇਰਾ ਬਚਨ ਸ਼ੁਭ ਹੋਵੇ। ਕਹਿੰਦੀ ਹਾਂ ਦੱਸ। ਕਹਿੰਦੀ ਘਰ ਵਾਲੀਆਂ ਇਹਦੇ ਜਿਹਨੂੰ ਲੈਣਾ ਹੀ ਹੈ। ਕਹਿੰਦੀ ਸ਼ਾਦੀ ਤਾਂ ਮੈਂ ਲਿਖੀ ਨਹੀਂ ਸੀ। ਕਹਿੰਦੀ ਆਹ ਹੋਈ ਵੀ ਹੈ, ਤੈਂ ਨਹੀਂ ਲਿਖੀ ਹੋਣੀ, ਮੇਰੀ ਤਾਂ ਸ਼ਾਦੀ ਹੋਈ ਵੀ ਹੈ, ਇਹਦੇ ਨਾਲ ਘਰ ਵਾਲਾ ਮੇਰੇ ਵਾਲਾ। ਜਾਂ ਤਾਂ ਬਚਨ ਵਾਪਸ ਲੈ ਲੈ ਵੀ ਬਚਨ ਇਹਨੂੰ ਲੈ ਕੇ ਜਾਣਾ ਵੀ ਮੈਂ ਬਚਨ ਦਿੱਤੇ ਨਹੀਂ, ਬੁੱਢੇ ਸੁਹਾਗਣ ਦਾ ਬਚਨ ਕਿਉਂ ਦਿੱਤਾ? ਉਹਦੀ ਸੋਚ ਕੇ ਉਮਰ ਵੀ ਇਹ ਲੜਕੀ ਦੀ ਕਿੰਨੀ ਉਮਰ ਹੈ, ਅੱਧੀ ਉਹ ਮੁੰਡੇ ਨੂੰ ਲਾਤੀ। ਇੱਕ ਦਿਨ ਉਹ ਲੜਕੀ ਦੀ ਛੋਟੀ ਰਹਿਣ ਦਿੱਤੀ ਉਹਦੇ ਨੂੰ ਵੀ ਇੱਕ ਦਿਨ ਤੂੰ ਅੱਗੋਂ ਹੋ ਜਾਏਂਗੀ, ਇਹ ਇੱਕ ਦਿਨ ਤੇਥੋਂ ਬਾਅਦ ਜਾਊ, ਤੇਰੀ ਉਮਰ ਇਹਨੂੰ ਲਾਤੀ ਨਾਲ ਅੱਧੀ। ਹੁਣ ਤੁਸੀਂ ਬਸੋ ਰਸੋ, ਮੈਂ ਚੱਲੀ। ਉਹ ਮਗਰ ਮੁੜ ਗਈ। ਲੜਕੀ ਨੇ ਐਡੀ ਆਪਦੀ ਕਲਾ ਦੇ ਨਾਲ ਬਾਰਾਂ ਸਾਲ ਦੀ ਉਮਰ ਤੋਂ ਆਪਦੀ ਉਮਰ ਦੇ ਕੇ ਨਾਲ ਬੁੱਢ ਸੁਹਾਗਣ ਕਹਾ ਕੇ ਉਸੇ ਵਿਆਹ ਮਾਤਾ ਤੋਂ ਵਿਆਹ ਮਾਤਾ ਨੂੰ ਵਾਪਸ ਕਰਕੇ ਵਸਦੀ ਤੇ ਰਚਦੀ ਰਹੀ। ਤੇ ਜਦੋਂ ਤੜਕੇ ਉੱਠੇ ਸ਼ਾਹੂਕਾਰ, ਤੇ ਸ਼ਾਹੂਕਾਰ ਨੇ ਵੀ ਦੇਖੀਏ ਨੂੰਹ ਪੁੱਤ ਦਾ ਹਾਲ, ਹੱਸਦੇ ਖੇਡਦੇ ਦੇਖੇ, ਖੁਸ਼ੀ ਦੀ ਹੱਦ ਹੀ ਨਾ ਰਹੀ ਕੋਈ ਉਹਨਾਂ ਨੂੰ ਵੀ ਇਹਨੇ ਅੱਧੀ ਰਾਤ ਨੂੰ ਖਤਮ ਹੋਣਾ ਸੀ ਤਾਂ ਚੰਗੇ ਭਲੇ ਨੇ। ਨੂੰਹ ਨੂੰ ਪੁੱਛਿਆ ਮਾਈ ਨੇ, ਸੱਸ ਨੇ ਉਹਦੀ ਨੇ, ਕਹਿੰਦੀ ਪੁੱਤ, ਕਹਿੰਦੀ ਆਏ ਤੇ ਚਾਰ ਗਿਰਾਂ, ਚੌਥੀ ਵਿਆਹ ਮਾਤਾ ਵੀ ਆਈ ਸੀ, ਉਹਦੇ ਮੈਂ ਚਰਨ ਫੜ ਲਏ। ਉਹ ਕਹਿੰਦੀ ਬੁੱਢ ਸੁਹਾਗਣ ਹੋ, ਬੁੱਢ ਸੁਹਾਗਣ ਹੋ, ਬੁੱਢ ਸੁਹਾਗਣ ਹੋ। ਕਹਿੰਦੀ ਮੈਂ ਆਖਿਆ ਤੇਰਾ ਬਚਨ ਸ਼ੁਭ ਹੋਵੇ ਮਾਤਾ, ਤੇਰਾ ਬਚਨ ਸ਼ੁਭ ਹੋਵੇ ਮਾਤਾ, ਤੇਰਾ ਬਚਨ ਸ਼ੁਭ ਹੋਵੇ। ਕਹਿੰਦੀ ਮੇਰੀ ਉਮਰ ਲਾ ਗਈ ਅੱਧੀ ਇਹਨੂੰ, ਹੁਣ ਅੱਧੋ ਵਿੱਚ ਹੀ ਭੁਗਤਾਂਗੇ, ਮੈਂ ਇੱਕ ਦਿਨ ਅੱਗੋਂ ਗੁਜ਼ਰੂੰ, ਇਹ ਮਤਲਬ ਤੁਸੀਂ ਉਦੋਂ ਪਹਿਲਾਂ ਪਹਿਲਾਂ ਚਲੇ ਜਾਵੋਗੇ। ਬਸੋ ਰਸੋ ਮੌਜ ਦੇ ਨਾਲ। ਬਈ ਦੋਸਤੋ, ਹੈਗੀਆਂ ਤਕਨੀਕਾਂ ਜਿਨ੍ਹਾਂ 'ਚ ਹੈਗੀਆਂ, ਜਿਨ੍ਹਾਂ 'ਚ ਕਰਾਮਾਤਾਂ ਮੂਹਰੇ ਪੁੰਨਦਾਨ ਤੇ ਜਨਮ ਜਿਨ੍ਹਾਂ ਦੇ ਲਏ ਵੇ ਆ, ਪਿਛਲੇ ਕਰਮ ਕਰ ਕੇ ਹੈਗੇ ਨੇ। ਪਰ ਆ ਹੁਣ ਦੂਜਿਆਂ ਵੀ ਅੰਨ ਖਾਣਿਆਂ ਦਾ ਵੀ ਅੰਤ ਨਹੀਂ ਕੋਈ। ਇਹ ਸਟੋਰੀ ਨੂੰ ਇੱਥੇ ਹੀ ਅੱਜ ਸ਼ਰਾਮ ਦਿੰਦੇ ਹਾਂ ਤੇ ਦੋਸਤੋ ਹੁਣ ਇਦੋਂ ਅਗਲੀ ਸਟੋਰੀ ਨਾਲ ਮਿਲਾਂਗੇ ਕੱਲ੍ਹ ਨੂੰ।